ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ, ਬਹੁਤ ਹੀ ਸੋਹਣੇ ਸੂਟ ਆਏ ਹੁੰਦੇ ਨੇ। ਇਹ ਰਹੇਗਾ ਜੀ ਜਾਰਜਟ ਟਿਸ਼ੂ ਦਾ ਸੂਟ ਰਹੇਗਾ, ਫੁੱਲ ਵਰਕ ਰਹੇਗਾ ਸ਼ਰਟ ਦੇ ਉੱਪਰ, ਬਾਟਮ ਦੇ ਉੱਪਰ ਬੂਟੀ ਵਰਕ ਰਹੇਗਾ। ਬਹੁਤ ਹੀ ਸੋਹਣੇ ਕਲਰ ਨੇ। ਪ੍ਰਾਈਸ ਉੱਪਰ ਲੱਗਾ ਹੋਇਆ, ਪਰ ਮੀਟਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹਿਣਗੇ ਜੀ ਜਾਰਜਟ ਟਿਸ਼ੂ, ਐਮਬ੍ਰੋਇਡਰੀ ਸ਼ਰਟ ਦੇ ਉੱਪਰ ਰਹੇਗੀ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਔਰਗੈਂਜ਼ਾ ਦਾ ਦੁਪੱਟਾ ਮਿਲੇਗਾ, ਐਮਬ੍ਰੋਇਡਰੀ ਫੁੱਲ ਕੀਤੀ ਗਈ ਹੈ। ਸ਼ਰਟ ਦਾ ਪ੍ਰਾਈਸ ਅਲੱਗ ਰਹੇਗਾ ਐਂਡ ਦੁਪੱਟੇ ਦਾ ਪ੍ਰਾਈਸ ਅਲੱਗ ਰਹੇਗਾ। ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਜਿੰਨਾ ਵੀ ਤੁਸੀਂ ਫੈਬਰਿਕ ਲੈਣਾ ਚਾਹੁੰਦੇ ਹੋ। ਬਹੁਤ ਹੀ ਸੋਹਣੇ ਕਲਰ ਤੁਹਾਨੂੰ ਇਹਨਾਂ ਵਿੱਚ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਪ੍ਰਾਈਸ ਆਪਾਂ ਨਾਲ ਦੀ ਨਾਲ ਸਾਰੇ ਸੂਟਾਂ ਦੇ ਮੈਂਸ਼ਨ ਉੱਪਰ ਕੀਤਾ ਹੁੰਦਾ ਹੈ, ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਾ ਸਕਦੇ ਹੋ। ਇਹ ਰਹੇਗਾ ਜੀ ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਰਹੇਗੀ ਜੀ ਬਾਟਮ, ਉਸ ਦਾ ਤੁਸੀਂ ਪਲਾਜ਼ੋ ਬਣਾ ਸਕਦੇ ਹੋ, ਚਿਕਨਕਾਰੀ ਵਿੱਚ ਰਹੇਗਾ, ਦੁਪੱਟਾ ਨਾਲ ਰਹੇਗਾ ਕਾਟਨ ਦਾ। ਇਹ ਜਿਹੜੇ ਸੂਟ ਰਹਿਣਗੇ ਪਿਓਰ ਕਰੇਪ ਦਾ ਸੂਟ ਰਹੇਗਾ, ਹੈਵੀ ਵਰਕ ਰਹੇਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜੀ ਇਸ ਦੇ ਨਾਲ ਬਾਟਮ ਰਹੇਗੀ, ਉਹ ਤੁਹਾਨੂੰ ਕਰੇਪ ਦੀ ਮਿਲੇਗੀ, ਪਲੇਨ ਬਾਟਮ ਰਹਿਣ ਵਾਲੀ ਇਹਦੇ ਨਾਲ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਤੁਹਾਨੂੰ ਪਿਓਰ ਚਿਨੌਨ ਦਾ ਸੂਟ ਮਿਲੇਗਾ, ਬਾਂਦਨੀ ਪ੍ਰਿੰਟ ਵਿੱਚ ਮਿਲਣਗੇ, ਬਹੁਤ ਹੀ ਸੋਹਣੇ ਪ੍ਰਿੰਟ ਰਹਿਣਗੇ। ਪ੍ਰਾਈਸ ਉੱਪਰ ਲੱਗਾ ਹੋਇਆ, ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਪਿਓਰ ਮਸਲੀਨ ਸਿਲਕ ਦਾ ਸੂਟ ਹੈਗਾ, ਬਹੁਤ ਹੀ ਸੋਹਣਾ, ਪਿਓਰ ਮਸਲੀਨ ਸਿਲਕ ਦੀ ਬਾਟਮ ਮਿਲੇਗੀ। ਦੁਪੱਟਾ ਜਿਹੜਾ ਇਸ ਦਾ ਰਹੇਗਾ, ਉਹ ਵੀ ਤੁਹਾਨੂੰ ਸਿਲਕ ਵਿੱਚ ਮਿਲੇਗਾ, ਬਹੁਤ ਹੀ ਪਿਆਰਾ ਦੁਪੱਟਾ ਰਹੇਗਾ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।